ਮਹਾਰਾਜ ਜੀ ਕਹਿਣ ਲੱਗੇ, ਸਭ ਤੋਂ ਪਹਿਲਾਂ ਜ਼ਰੂਰੀ ਹੈ ਸੁਣਨਾ। ਹੁਣ ਸੁਣਨਾ ਵੀ ਕਹਿੰਦੇ ਇੱਦਾਂ ਨਹੀਂ, ਸੁਣਨ ਦੇ ਲਈ ਬਹੁਤ ਧਿਆਨ ਲਾਉਣਾ ਪੈਂਦਾ ਹੈ। ਧਿਆਨ ਲਗਾ ਕਰਕੇ ਜੇ ਅਸੀਂ ਗੱਲ ਸੁਣਾਂਗੇ ਤੇ ਸਮਝ ਆਏਗੀ। ਕਈ ਵਾਰ ਕੀ ਹੁੰਦਾ, ਕੋਈ ਬੰਦਾ ਬੋਲੀ ਜਾਂਦਾ ਹੋਵੇ, ਕੋਈ ਗੱਲ ਕਹਿ ਰਿਹਾ ਹੋਵੇ ਆਪਾਂ ਨੂੰ, ਜੇ ਆਪਣਾ ਉੱਧਰ ਧਿਆਨ ਨਾ ਹੋਵੇ, ਆਪਾਂ ਕਹਿ ਦਿੰਦੇ ਹਾਂ ਵੀ ਤੈਂ ਕੀ ਕਿਹਾ ਸੀ, ਦੁਬਾਰਾ ਦੱਸੀਂ, ਮੈਨੂੰ ਸਮਝ ਨਹੀਂ ਆਈ, ਮੈਂ ਸੁਣਿਆ ਨਹੀਂ, ਕਿਉਂਕਿ ਧਿਆਨ ਉੱਥੇ ਨਹੀਂ ਸੀ। ਇਹਦੇ ਤੋਂ ਇਹ ਗੱਲ ਸਿੱਧ ਹੁੰਦੀ ਹੈ ਵੀ ਜੇ ਅਸੀਂ ਧਿਆਨ ਲਾਵਾਂਗੇ ਤਾਂ ਸੁਣਿਆ ਜਾ ਸਕਦਾ। ਬੋਲਣ ਵਾਲੇ ਨੂੰ ਹਜੇ ਇੰਨੀ ਲੋੜ ਨਹੀਂ ਪੈਂਦੀ ਜਿੰਨੀ ਸੁਣਨ ਵਾਲੇ ਨੂੰ ਲੋੜ ਪੈਂਦੀ ਹੈ ਧਿਆਨ ਦੀ। ਭਾਈ ਸਾਹਿਬ ਭਾਈ ਗਿਆਨ ਸਿੰਘ ਜੀ ਨੇ ਤਵਾਰੀਖ ਗੁਰੂ ਖਾਲਸਾ ਦੇ ਅੰਦਰ ਸਰੋਤੇ ਦੇ ਬਹੁਤ ਸਾਰੇ ਗੁਣ ਵਰਣਨ ਕੀਤੇ ਨੇ। ਉੱਥੇ ਉਹਨਾਂ ਨੇ ਸਰੋਤੇ ਦੇ ਜਦੋਂ ਗੁਣ ਵਰਣਨ ਕੀਤੇ, ਉਹਨਾਂ ਦੱਸਿਆ ਸਰੋਤੇ ਨੂੰ ਕਹਿੰਦੇ ਪਹਿਲਾਂ ਤਾਂ ਬੈਠਣ ਦਾ ਢੰਗ ਪਤਾ ਹੋਣਾ ਚਾਹੀਦਾ ਵੀ ਬੈਠਣਾ ਕਿੱਦਾਂ। ਜੇ ਤੁਹਾਨੂੰ ਬੈਠਣ ਦਾ ਢੰਗ ਨਹੀਂ ਪਤਾ ਤੇ ਤੁਹਾਡੀ ਇਕਾਗਰਤਾ ਕਿੱਦਾਂ ਬਣੇਗੀ? ਜੇ ਇਉਂ ਕਹਿ ਲਓ ਵੀ ਕਦੇ ਪੈਰ ਖੁਰਕ ਲਈਏ, ਕਦੇ ਸਿਰ ਖੁਰਕ ਲਈਏ, ਇੱਦਾਂ ਹਿੱਲੀ ਜਾਈਏ, ਤੇ ਫਿਰ ਸਾਨੂੰ ਕਹੀ ਹੋਈ ਗੱਲ ਕਿੱਦਾਂ ਸਮਝ ਆਏਗੀ? ਜਿਹੜਾ ਪਾਣੀ ਹਿੱਲੀ ਜਾਏਗਾ ਉਹਦੇ ਵਿੱਚ ਮੁਖ ਨਹੀਂ ਵਿਖਾਈ ਦੇਵੇਗਾ। ਜਿਹੜਾ ਬੰਦਾ ਆਪ ਹਿੱਲੀ ਜਾਏਗਾ ਉਹਨੂੰ ਕਿਸੇ ਦਾ ਬੋਲਿਆ ਹੋਇਆ ਬੋਲ ਵੀ ਸੁਣਾਈ ਨਹੀਂ ਦੇਵੇਗਾ, ਕਿਉਂ? ਧਿਆਨ ਹੀ ਉੱਥੇ ਨਹੀਂ। ਸਮਝ ਤਾਂ ਆਏਗੀ ਨਾ ਵੀ ਜੇ ਅਸੀਂ ਧਿਆਨ ਦੇ ਨਾਲ ਗੱਲ ਨੂੰ ਸੁਣਾਂਗੇ। ਸੁਣਨ ਦੀ ਬਹੁਤ ਵੱਡੀ ਮਹਾਨਤਾ ਹੈ। ਸੁਣਨ ਦੇ ਦੁਆਰਾ ਹੀ ਇਉਂ ਕਹਿ ਲਓ ਵੀ ਜਪ ਕੀਤਾ ਜਾ ਸਕਦਾ। ਮਹਾਰਾਜ ਕਹਿੰਦੇ ਪਹਿਲਾਂ ਸੁਣਨਾ ਸਿੱਖ, ਕਿਉਂਕਿ ਜੇ ਸੁਣੇਗਾ, ਸਤਿਗੁਰੂ ਜੀ ਨੇ ਕਿਹਾ ਸੁਣਿਆ ਦੂਖ ਪਾਪ ਕਾ ਨਾਸ। ਸੁਣਨ ਦੇ ਨਾਲ ਹੀ ਕਹਿੰਦੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਂਦਾ, ਪਰ ਜੇ ਕੋਈ ਸੁਣੇ, ਹੁਣ ਸੁਣਨ ਦੇ ਲਈ ਧਿਆਨ ਚਾਹੀਦਾ, ਧਿਆਨ ਲਾਉਣ ਦੇ ਲਈ ਇਕਾਗਰਤਾ, ਇਉਂ ਕਹਿ ਲਓ ਵੀ ਬੈਠਣਾ ਉਹ ਵੀ ਜ਼ਰੂਰੀ ਹੈ। ਹੁਣ ਗੁਰਬਾਣੀ ਨੇ ਇੱਕ ਗੱਲ ਸਾਫ਼ ਤੇ ਸਪਸ਼ਟ ਕਹੀ ਹੈ ਵੀ ਜਿਹੜਾ ਸੁਣਨਾ ਸਿੱਖ ਗਿਆ ਉਹਨੂੰ ਸਭ ਕੁਝ ਆ ਗਿਆ। ਮਹਾਰਾਜ ਕਹਿਣ ਲੱਗੇ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਮੱਤ ਦੇ ਵਿੱਚ ਜਿਹੜੇ ਹੀਰੇ ਜਵਾਹਰਾਤ ਰਤਨ ਪਏ ਹਨ, ਇਹ ਪ੍ਰਗਟ ਉਦੋਂ ਹੋਣਗੇ ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਸਿੱਖਿਆ ਨੂੰ ਸੁਣੇਗਾ। ਜੇ ਨਹੀਂ ਸੁਣੇਗਾ ਤੇ ਇਹ ਜਿਹੜੇ ਅਮੋਲਕ ਖਜ਼ਾਨਾ ਹੈ ਇਹ ਪ੍ਰਗਟ ਨਹੀਂ ਹੋ ਸਕਦਾ।
ਭਾਵੇਂ ਜਿਤਨਾ ਮਰਜ਼ੀ ਕੋਈ ਜਪ ਕਰ ਲਵੇ, ਤਪ ਕਰ ਲਵੇ, ਇਹ ਖਜ਼ਾਨਾ ਪ੍ਰਗਟ ਨਹੀਂ ਹੋਏਗਾ ਜਿੰਨਾ ਸਮਾਂ ਸੁਣਦੇ ਨਹੀਂ ਹਾਂ।